ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਬਾਈ ਬੇਅੰਤ ਕੋਲੇ ਆ, ਪਿੰਡ ਗਹਿਲ ਤੋਂ ਆਪਾਂ ਕਵਰ ਕਰਨ ਲੱਗੇ ਆ ਜੀ। ਇੱਕ ਅੱਧਾ ਪਸ਼ੂ ਇਹ ਚੰਗਾ ਮਿਲਦਾ ਬਾਈ ਜ਼ਰੂਰ ਲੈ ਕੇ ਆਉਂਦਾਗਾ, ਗੱਲਬਾਤ ਸਾਰੀ ਕਰਾ ਦਾਂਗੇ। ਇੱਕ ਤੁਹਾਨੂੰ ਪਲੂਨ ਝੋਟੀ ਆਈ ਦਿਖਾ, ਕਿੰਨੇ ਕੁ ਦਿਨ ਬਾਕੀ ਉਹ ਵੀ ਪੁੱਛਾਂਗੇ, ਜਾਂ ਕਿੰਨਾ ਕੁ ਦੁੱਧ ਬਾਅਦ ਪਹਿਲੇ ਸੂਏ ਦਾ ਕੱਢੂਗੀ ਉਹ ਵੀ ਪੁੱਛਾਂਗੇ, ਦੰਦਾਂ 'ਚ ਵੀ ਪੁੱਛਾਂਗੇ, ਸਾਰੀ ਗੱਲਬਾਤ ਕਰਾਵਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਵੀਰੇ ਬੇਅੰਤ?
ਹਾਂਜੀ ਹਾਂਜੀ ਬਾਈ, ਬਹੁਤ।
ਪਹਿਲਾਂ ਤਾਂ ਨੰਬਰ ਬੋਲ ਵੀਰ ਆਪਣਾ।
94654 33210।
94600 33 210।
54 210।
ਪਿੰਡ ਵੀਰ ਆਪਣਾ?
ਪਿੰਡ ਗਹਿਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਤਹਿਸੀਲ ਤਪਾ।
ਹਾਂਜੀ।
ਤੇ ਬਾਈ ਇੱਕ ਅੱਧਾ ਪਸ਼ੂ ਫਿਰ ਲਿਆਉਣੇ ਆ ਜੇ ਕੋਈ ਚੰਗਾ ਮਿਲੇ ਤਾਂ।
ਹਾਂਜੀ ਹਾਂਜੀ ਬਾਈ, ਚੰਗੀ ਮਿਲੇ ਬਾਈ ਫੇਰ ਹੀ ਲੈਨੇ ਆਪਾਂ ਬਾਹਲਾ।
ਓਕੇ ਜੀ। ਤੇ ਜਿਹੜੀ ਵੀਰੇ ਅੱਜ ਆਪਾਂ ਝੋਟੀ ਹੈਗੀ, ਕਿਹੜਾ ਪਲੂਣ ਦਾ ਸੂੰਦੀ ਉਹ ਤਾਂ ਪਤਾ ਹੀ ਹੈਗਾ, ਤੇ ਕਿਵੇਂ ਮੂੰਹੋਂ?
ਹਾਂਜੀ ਹਾਂਜੀ ਹਾਂਜੀ। ਮੂੰਹੋਂ ਬਾਈ ਦੋ ਦੰਦ ਹਜੇ ਕੱਢਦੀ ਆ।
ਹਰੀ ਨਾਲ ਕਿੰਨੇ ਕੁ ਦਿਨ ਕੱਟ ਜੂ ਬਾਈ?
ਹਾਂਜੀ, ਰੀਜਨਲ। ਦਿਨ ਬਾਈ ਹੁਣ ਆਪਾਂ ਉਹਨਾਂ ਦੇ ਕਹਿਣ ਮੁਤਾਬਕ ਤਾਂ ਹਜੇ ਜਾਂਦੀ, ਉਹ ਕਹਿੰਦੇ ਵੀ 10 ਦਿਨ ਬਾਕੀ ਆ।
ਆਹ ਦੇਖੋ ਜੀ, 10 ਦਿਨ ਬਾਕੀ ਸੀ ਸਾਹਿਬ।
ਝੋਟੀ ਨੇ ਬਣਨਾ ਤਾਂ ਬਹੁਤ ਜ਼ਿਆਦੇ ਆ ਬਾਈ, ਇਹਦੀ ਮਾਂ ਦਾ ਰਿਕਾਰਡ ਬਹੁਤ ਵਧੀਆ ਗਾ,
ਓਕੇ, ਖੋਲੋ ਜੀ ਇਹਨੂੰ, ਤੋਰਾ ਕਰਾ ਕੇ ਚੈੱਕ। ਸਿੰਗ ਥੱਲੇ ਦੀ ਇੱਕ ਨੰਬਰ ਆ। ਬਾਕੀ ਕੱਦ ਕਾਠ ਫੁੱਲ ਐਕਸਟਰਾ ਤੇ ਰੇਟ ਜਮਾ ਛੋਟਾ ਕਰਨਾ ਬਾਈ ਨੇ, ਕੋਈ ਰੇਟ ਨਹੀਂ ਬਾਹਲਾ ਵੱਡਾ ਕਰਨਾ ਝੋਟੀ ਦਾ। ਤੇ ਆਹ ਦੇਖੋ ਜੀ, ਕੁਆਲਿਟੀ ਕਰੋ ਚੈੱਕ, ਥਣ ਭਾਂਡੇ ਦੀ ਪੂਰੀ ਸਾਫ।
ਬਹੁਤ ਬਰੀਕੀਆਂ ਝੋਟੀ 'ਚ ਬਾਈ, ਸਭ ਗਾਰੰਟੀ ਆਪਣੀ।
ਹੋਰ ਵੀਰ ਬੇਅੰਤ ਭਾਰ ਪਿੱਛਾ ਸਭ ਓਕੇ ਆ? ਓਕੇ ਜੀ, ਕਿਉਂਕਿ ਬਾਈ ਨੂੰ ਪਰਮਾਤਮਾ ਦਾ ਬਹੁਤ ਕੁਝ ਦਿੱਤਾ ਵਾ, ਝੂਠ ਤਾਂ ਕਾਹਦੀ ਖਾਤਰ ਮਾਰਨਾ।
ਝੋਟੀ ਨੇ ਲੇਵਾ ਬਹੁਤ ਬਣਾਉਣਾ ਹਜੇ,
ਆਹ ਦੇਖੋ ਜੀ,
ਬਾਕੀ ਅਗਲੇ ਨੇ ਆਪਦੀ ਸਮਝ ਨਾਲ ਲੈਣੀ ਆ ਯਾਰ।
ਸਮਝ ਨਾਲ ਲੈਣੀ ਆ ਵੀਰ,
ਆ ਮੂਹਰਿਓਂ ਦੇਖਿਓ ਬਾਈ, ਹੈ ਹੀ ਨਹੀਂ ਬਾਹੂ।
ਹੈ ਹੀ ਨਹੀਂ ਜਮਾ ਯਾਰ, ਇਹੀ ਪਛਾਣ ਹੁੰਦੀ ਆ ਹਨਾ ਪਸ਼ੂ ਦੁੱਧ ਵਾਲੇ ਦੀ ਵੀਰ।
ਹਾਂਜੀ,
ਆਹ ਦੇਖੋ ਜੀ, ਥਣ ਭਾਂਡਾ ਪੂਰਾ ਸਾਫ਼।
ਸੀਲ ਸਲੱਗ ਝੋਟੀ ਆ ਪੂਰੀ,
ਹਾਂ, ਜਿੱਧਰ ਨੂੰ ਮਰਜ਼ੀ ਲਈ ਫਿਰੋ ਹਨਾ, ਮੋੜ ਲਿਓ ਵੀਰ।
ਜਿੱਧਰ ਮਰਜੀ।
ਕੁਆਲਿਟੀ ਚੰਗੀ, ਥਣ ਭਾਂਡੇ ਦੀ ਪੂਰੀ ਸਾਫ਼।
ਪੂਰੀਆਂ ਬਰੀਕੀਆਂ, ਗਾਂਹ ਵਾਲੇ ਸੂਏ ਬਣਨ ਵਾਲੀ ਝੋਟੀ ਆ ਪੂਰੀ।
ਬਾਕੀ ਬਾਈ ਦਾ ਕਹਿਣਾ ਵੀ ਦੋ ਦੰਦ ਕਹਿਣ ਨਹੀਂ, ਆ ਕੇ ਤੁਸੀਂ ਆਪਦਾ ਮੂੰਹ ਪੱਟ ਕੇ ਲੈ ਕੇ ਜਾਇਓ ਹਨਾ।
ਮੂੰਹ ਪੱਟ ਕੇ ਚੈੱਕ ਕਰੋ ਜੀ।
ਆਹ ਦੇਖੋ ਜੀ, ਥਣ ਭਾਂਡਾ ਪੂਰਾ ਸਾਫ਼ ਸੁਥਰਾ, ਚੰਗੀ ਕੁਆਲਿਟੀ, ਚੰਗਾ ਪਿੱਠ ਪੁੜਾ, ਇੱਕ ਨੰਬਰ। ਤੇ ਲੇਵਾ ਅੱਜ ਵੀ ਕਰਮ ਵਾਲੀ। ਬਾਈ ਕਿੰਨਾ ਕੁ ਦੁੱਧ ਦੇ ਦੋਣ ਦਾ ਆ ਜਾ?
ਦੁੱਧ ਬਾਈ ਜਿਹੜੀ ਹਿਸਾਬ ਨਾਲ ਇਹਦੀ ਮਾਂ ਦਾ ਰਿਕਾਰਡ ਆ ਤੇ ਆਪਾਂ ਵੇਖ ਕੇ ਆਏ ਆ, ਉਹਦੇ ਥੱਲੇ 17 ਲੀਟਰ ਦੁੱਧ ਆ ਇਸ ਟਾਈਮ।
ਤੇ ਇਹ ਫਿਰ ਕਿੰਨਾ ਕੁ ਦੇ ਸਕਦੀ ਅੰਦਾਜ਼?
ਉਹਨਾਂ ਦੀ ਕੋਈ ਵੀ ਝੋਟੀ ਉਹ ਕਹਿੰਦਾ ਸਾਡੀ 12 ਤੋਂ ਘੱਟ ਦੁੱਧ ਦਿੰਦੀ ਨਹੀਂ।
ਬਸ ਇੰਨਾ ਕੁ ਦੇ ਦੂਗੀ।
ਹਾਂ, 12 ਦੇਊਗੀ ਬਾਈ।
ਜਾਇਜ਼ ਗੱਲ ਆ ਬਾਈ ਦੀ ਯਾਰ ਜਮਾ।
ਹਾਂ, ਆਪਾਂ ਕੋਈ 14 ਨਹੀਂ ਕਹਿੰਦੇ, ਕੋਈ 13 ਨਹੀਂ ਕਹਿਣਾ, 12 ਲੀਟਰ ਦੁੱਧ ਪੱਕਾ ਦਊਗੀ।
ਅੱਛਾ, 12 ਦਾ ਇਹਨੇ ਦੇਣੇ ਦੇਣਾ ਹਨਾ।
ਹਾਂ, 4 ਉਂਗਲਾਂ ਦੀ ਵਿੱਥ ਆ ਬਾਈ ਥਣਾਂ ਦੀ, ਦੇਖੋ ਗੈਪ ਦੇਖ ਲੈ ਕਿੰਨਾ।
ਹਾਂ ਯਾਰ, ਇਹ ਤਾਂ ਗੱਲ ਤੇਰੀ ਜਮਾ ਜਾਇਜ਼ ਆ। ਦੇਖੋ ਜੀ, ਚਾਰੇ ਥਣ ਨਾ ਭਾਵੇਂ ਦੀ ਗਿੱਠ ਪਾ ਦੇ।
ਹਾਂ, ਪੂਰਾ ਵਧੀਆ ਮੁੱਠੀ ਵਾਲਾ ਥਣ ਕੱਢੂਗੀ।
ਤੇ ਪੈਸੇ ਬਾਈ ਕਿੰਨੇ ਦੇ?
ਮੁੱਲ ਬਾਈ ਆਪਾਂ ਇਹਦਾ ਜਾਇਜ਼ ਹੀ ਕਰਾਂਗੇ।
ਕਿੰਨਾ ਕੁ?
ਮੁੱਲ ਇਹਦਾ 92,000।
ਜਮਾ ਯਾਰ ਜਾਇਜ਼ ਆ ਹਨਾ?
ਹਾਂਜੀ।
ਹੋ ਜੂ ਮਾੜਾ ਮੋਟਾ ਮਾਨਤਾਨ ਅਗਲਾ।
ਮਾਨਤਾਨ ਤੁਹਾਡਾ ਜਿਹੜਾ ਕੋਈ ਵੀਡੀਓ ਵੇਖ ਕੇ ਆਉਂਦਾ, ਆਪਾਂ ਫੁੱਲ ਕਰਾਂਗੇ।
ਓਕੇ ਜੀ, ਨੰਬਰ ਫੇਰ ਬੋਲ ਦਿਓ ਬਾਈ।
94654 33210।
33210। ਪਿੰਡ ਗਹਿਲ ਤੋਂ ਵੀਡੀਓ ਕਵਰ ਕੀਤੀ ਹੈ ਜੀ। ਇੱਕ ਝੋਟੀ ਇੱਕ ਤੁਹਾਨੂੰ ਦਿਖਾਤੀ ਤੇ ਬਾਈ ਕੋਲੇ ਬਰੀਡ ਵਾਲੇ ਚੰਗੇ ਪਸ਼ੂ ਆਗੇ, ਠੀਕ ਹੈ ਜੀ।
ਠੰਡੀ ਬਹੁਤ ਆ ਬਾਈ, ਬਹੁਤ ਜ਼ਿਆਦੇ।
ਠੰਡੀ ਬਹੁਤ ਆ ਨਾ? ਓਕੇ ਜੀ, ਬਾਕੀ ਇੱਕ ਝੋਟੀ ਸੀ ਇੱਕ ਤੁਹਾਨੂੰ ਦਿਖਾਤੀ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।